ਕਿਉਂਕਿ ਇਕੱਲਾ ਇਹ ਹੈ ਨਹੀਂ, ਸੈਨੇਟ ਦਾ ਸਵਾਲ ਨਹੀਂ ਹੈ। ਜਿਹੜਾ ਸਿੱਖਿਆ ਐਕਟ 2020 ਹੈ, 2020 ਹੈ, ਉਹਦਾ ਵੀ ਸਵਾਲ ਹੈਗਾ। ਭਗਵੀਕਰਨ ਕਰਨਾ ਤੇ ਕੇਂਦਰੀਕਰਨ ਕਰਨਾ ਜਾਂ ਫਿਰਕੂਕਰਨ ਕਰਨ ਦੀ ਗੱਲ ਕਰਦੇ ਨੇ ਜਾਂ ਇਹਨੂੰ ਕਾਰਪੋਰੇਟ ਕਰਨ ਦੀ ਗੱਲ ਕਰਦੇ ਨੇ, ਯਾਨੀ ਵਿੱਦਿਆ ਵੇਚਣ ਦੀ ਗੱਲ ਕਰਦੇ ਨੇ। ਇਹ ਮਸਲਾ ਬਹੁਤ ਵੱਡਾ ਵਾ। ਇਸ ਕਰਕੇ ਇਹਨੂੰ ਜੇ ਨਾ ਘੇਰਾ ਲੰਮਾ ਕਰੋਗੇ ਤਾਂ ਬੀਜੇਪੀ ਦਾ ਇਹ 'ਚ ਲਾਸ ਹੋਊਗਾ। ਬੀਜੇਪੀ ਸਰਕਾਰ ਹੈ ਇਹ, ਜੇ ਤੁਸੀਂ ਯੂਨੀਵਰਸਿਟੀ ਦੇ ਵਿੱਚ ਹੀ ਪ੍ਰੋਗਰਾਮ ਕਰਦੇ ਹੋ ਤਾਂ ਪੰਜਾਬ ਦੇ ਵਿੱਚ ਇਹ ਗੱਲ ਇੰਨੀ ਫਲੈਸ਼ ਨਹੀਂ ਹੋਊ ਜਿੰਨੀ ਵੱਡੀ ਪੱਧਰ ਤੇ ਜਾ ਕੇ ਦੂਜੇ ਕਾਲਜਾਂ ਦੇ ਵਿੱਚ ਕੋਈ ਐਕਸ਼ਨ ਪਲਾਨ ਹੁੰਦਾ ਤਾਂ ਹੋਊਗੀ। ਇਸ ਕਰਕੇ ਅਸੀਂ ਕੁਝ ਸੁਝਾਅ ਇਹਨਾਂ ਨੂੰ ਉਹ ਦੇ ਕੇ ਆਏ ਹਾਂ। ਤੀਜਾ ਅਸੀਂ ਇਹ ਸੁਝਾਅ ਦੇ ਕੇ ਆਏ ਹਾਂ ਵੀ ਇਹਦੇ ਵਿੱਚ ਇਹ ਜਿਹੜੀ ਯੂਨੀਵਰਸਿਟੀ ਹੈ, ਇਹਦੇ ਵਿੱਚ ਹਿਮਾਚਲ, ਹਰਿਆਣਾ ਦੇ ਲੋਕ ਹੋਰ ਵੀ ਨਾਲ ਜੁੜੇ ਹੋਏ ਨੇ ਤੇ ਇਹੋ ਜਿਹੀ ਕੋਈ ਗੱਲ ਨਾ ਵਰਤੀ ਜਾਵੇ, ਇਹੋ ਜਿਹੀ ਕੋਈ ਭਾਸ਼ਾ ਨਾ ਵਰਤੀ ਜਾਵੇ ਜਿਹਦੇ ਕਰਕੇ ਇਹ ਬਾਹਰਲੀਆਂ ਸਟੇਟਾਂ ਦੇ ਲੋਕਾਂ ਨੂੰ ਇਹ ਲੱਗੇ ਵੀ ਇਹ ਇਕੱਲੇ ਪੰਜਾਬ ਦਾ ਹੈ ਜਾਂ ਇਹ ਇਕੱਲੇ ਕਿਸੇ ਹੋਰ ਫਿਰਕੇ ਦਾ ਹੈਗਾ।
ਵੱਡੀ ਗਿਣਤੀ।
ਇਸ ਤੋਂ ਬਚਾਅ ਰੱਖਿਆ ਜਾਵੇ। ਇਹ ਅਸੀਂ ਉਹਨਾਂ ਨੂੰ ਸੁਝਾਅ ਹੈ ਤੇ ਇਹ ਅਸੀਂ ਕਹਿ ਕੇ ਆਏ ਹਾਂ ਵੀ ਜੇ ਤੁਸੀਂ ਇਹ ਗੱਲਾਂ ਮਤਲਬ ਕਰਦੇ ਹੋ, ਫਿਰ ਅਸੀਂ ਤੁਹਾਡੇ ਨਾਲ ਮਤਲਬ ਵਿੱਚ ਸ਼ਾਮਲ ਵੀ ਹੋਇਆ ਕਰਾਂਗੇ, ਵਿੱਚ ਸ਼ਾਮਲ ਕਮੇਟੀਆਂ ਦੇ ਵਿੱਚ ਆਵਾਂਗੇ। ਨਹੀਂ ਅਸੀਂ ਜੇ ਤੁਸੀਂ ਉਹ ਤੁਹਾਡੀ ਕੋਈ ਮਜਬੂਰੀ ਹੈ, ਤੁਸੀਂ ਪੋਲੀਟੀਕਲ ਪਾਰਟੀਆਂ ਤੋਂ ਬਗੈਰ ਨਹੀਂ ਸਾਰ ਸਕਦੇ, ਫਿਰ ਅਸੀਂ ਇਹਨੂੰ ਕੋਆਰਡੀਨੇਟ ਕਰਾਂਗੇ। ਅਸੀਂ ਸਾਫ਼ ਸ਼ਬਦਾਂ 'ਚ ਉਹਨਾਂ ਨੂੰ ਕਹਿ ਕੇ।